ਇਸ ਪ੍ਰੋਜੈਕਟ ਦੇ ਆਉਣ ਤੋਂ ਬਾਅਦ ਮੈਨੂੰ ਪਤਾ ਕੀ ਲੱਗਦਾ, ਪ੍ਰੋਜੈਕਟ ਕਹਿ ਲਓ ਜਾਂ ਸੁਨੇਹਾ ਕਹਿ ਲਓ, ਜਿਸ ਤਰੀਕੇ ਨਾਲ ਲੋਕਾਂ ਨੇ ਇਹਨੂੰ ਮੱਥੇ ਨਾਲ ਲਾਇਆ, ਸੀਨੇ ਨਾਲ ਲਾਇਆ,
ਜੀ। ਹੂੰ
ਪੰਥ ਪਿਤਾ ਅਕਾਲ ਦਾ ਪੁੱਤਰ, ਪੰਥ ਪਿਤਾ ਅਕਾਲ ਦਾ ਪੁੱਤਰ ਕਹੇ ਸਿਪਾਹੀ ਸੰਤ।
ਔਰ ਇਕੱਲੇ ਪੰਜਾਬ ਦੇ ਲੋਕਾਂ ਨੇ ਨਹੀਂ, ਦੁਨੀਆ ਭਰ ਦੇ ਲੋਕਾਂ ਨੇ, ਬਹੁਤ ਸਾਰੇ ਮਜ਼ਹਬਾਂ ਦੇ ਲੋਕਾਂ ਨੇ, ਤੇ ਮੈਨੂੰ ਲੱਗਦਾ ਕਿ ਇਹਨੂੰ ਉਡੀਕਿਆ ਜਾ ਰਿਹਾ ਸੀਗਾ।
ਜੀ
ਗੁਰੂ ਮਾਨਿਓ, ਗੁਰੂ ਮਾਨਿਓ, ਗੁਰੂ ਮਾਨਿਓ ਗ੍ਰੰਥ।
ਕਿ ਜਦੋਂ ਉਸ ਬਾਰੇ ਗੱਲ ਹੋਈ, ਦੋ ਹਫ਼ਤਿਆਂ 'ਚ ਕਈ ਮਿਲੀਅਨ ਵਿਊ ਹੋ ਚੁੱਕੇ,
ਜੀ
ਏਕ ਨੂਰ ਤੇ ਪ੍ਰਗਟਿਓ ਸਭ ਕੀ ਰਾਜਾ ਕੀ ਰੰਕ। ਗੁਰੂ ਮਾਨਿਓ, ਗੁਰੂ ਮਾਨਿਓ, ਗੁਰੂ ਮਾਨਿਓ ਗ੍ਰੰਥ।
ਜੀ ਬਿਲਕੁਲ।
ਔਰ ਕਿੱਥੋਂ ਕਿੱਥੋਂ ਲੋਕਾਂ ਦੇ ਸੁਨੇਹੇ ਆ ਰਹੇ ਆ, ਜਿੱਥੋਂ ਲੱਗ ਰਿਹਾ ਕਿ ਉਹ ਤਾਂ ਉਡੀਕ ਰਹੇ ਸੀਗੇ।
ਹੂੰ
ਹੁਣ ਕਿਹੜੀ ਉਹ ਗੱਲ ਹੈ ਸਮਾਜ ਪ੍ਰਤੀ, ਸਾਹਿਤ ਪ੍ਰਤੀ, ਦੁਨੀਆ ਪ੍ਰਤੀ, ਰੂਹਾਨੀਅਤ ਪ੍ਰਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ?
ਬਿਲਕੁਲ।
ਤਾਂ ਉਹਨੂੰ ਬੜੀ ਖੁਸ਼ੀ ਹੈ ਕਿ ਉਸ ਮੇਰੇ ਹਿੱਸੇ ਲਿਖਤ ਆਈ ਸੀ, ਪਰ ਇਹਦਾ ਅਸਲ ਸਿਹਰਾ ਜਿਹੜਾ ਸਾਰੀ ਟੀਮ ਦੇ ਨਾਲ ਨਾਲ ਇਸ ਦੇ ਮੋਢੀ JasbirJassi ਹੋਣਾਂ ਨੂੰ ਜਾਂਦਾ।
ਜਗਤ ਜਲੰਦਾ ਠਰ ਸਕਦਾ ਹੈ, ਨੂਰ ਦਾ ਬੱਦਲ ਵਰ ਸਕਦਾ ਹੈ। ਆਓ ਉਸ ਸੋਮੇ ਤੱਕ ਜਾਈਏ, ਭਰੀਏ ਝੋਲ ਅਸੰਖ।
ਤੇ ਹੁਣ ਪੋਹ ਦਾ ਮਹੀਨਾ ਚੱਲ ਰਿਹਾ ਤੇ ਇਹ ਦੇ ਵਿੱਚ ਸ਼ਹਾਦਤ ਦੇ ਦਿਨ ਨੇ, ਤੇ ਤੁਹਾਡੀ ਵੀ ਇੱਕ ਜਿਹੜੀ ਗਜ਼ਲ ਹੈਗੀ ਹੈ ਉਹ ਗੜੀ ਚਮਕੌਰ ਬਾਰੇ, ਉਹ ਵੀ ਮੈਂ ਚਾਹੂੰਗਾ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕੀਤੀ ਜਾਵੇ।
ਮੇਰੇ ਇਤਿਹਾਸ ਦੇ ਸਿਰ ਤੇ ਕਈ ਪੱਗਾਂ ਸਦੀਵੀ ਨੇ, ਮੇਰੇ ਇਤਿਹਾਸ ਦੇ ਸਿਰ ਤੇ ਕਈ ਪੱਗਾਂ ਸਦੀਵੀ ਨੇ, ਜਿਵੇਂ ਕੱਚੀ ਗੜੀ ਜਾਂ ਕੰਧ ਪੱਕੀ ਵਰਗੀਆਂ ਪੱਗਾਂ।
ਜੀ। ਹੂੰ
ਤੇ ਇੱਕ ਹੋਰ ਇਹਦੇ ਨਾਲ ਜੁੜਦਾ ਕਿ ਮੈਂ ਆਪਣੇ ਅੰਦਰੋਂ ਸਰਹੰਦ ਨੂੰ ਕਿੱਦਾਂ ਮਿਟਾ ਦੇਵਾਂ,
ਹੂੰ
ਮੈਂ ਆਪਣੇ ਅੰਦਰੋਂ ਸਰਹੰਦ ਨੂੰ ਕਿੱਦਾਂ ਮਿਟਾ ਦੇਵਾਂ, ਅਜੇ ਵੀ ਦੇਖਦਾ ਕੰਧਾਂ 'ਚ ਬੱਚੇ ਹੱਸਦੇ ਹੋਏ।
ਸਤਿ ਸ਼੍ਰੀ ਅਕਾਲ ਜੀ, the unmute ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਜੀਤ ਸਿੰਘ ਪੰਜੋਲੀ। ਸੋ ਦੁਨੀਆ ਪੂਰੀ ਇੱਕ ਵਿਲੇਜ ਬਣ ਗਈ ਹੈ, ਇੱਕ ਪਿੰਡ ਬਣ ਗਈ ਹੈ। ਕਨੈਕਟੀਵਿਟੀ ਬਹੁਤ ਵੱਡੇ ਪੱਧਰ 'ਤੇ ਆਪਸ ਦੇ ਵਿੱਚ ਹੋ ਗਈ ਹੈ, ਕਿਉਂਕਿ ਗਲੋਬਲਾਈਜੇਸ਼ਨ ਜਿਹੜੀ ਹੈ ਇੰਟਰਨੈਟ ਦੇ ਰਾਹੀਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਜੋੜਤਾ। ਅਤੇ ਇਸੇ ਦੌਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਉਪਲਬਧੀਆਂ ਕਹਿ ਲਈਏ, ਬਹੁਤ ਤਰ੍ਹਾਂ ਦੇ ਕਾਰਜ ਜਿਹੜੇ ਨੇ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਇੰਟਰਨੈਟ ਦੇ ਮਾਧਿਅਮ ਰਾਹੀਂ ਹੋ ਰਹੇ ਹੈ। ਅਤੇ ਜੇ ਗੱਲ ਕਰੀਏ ਤਾਂ ਹਰ ਹਰ ਇੱਕ ਖਿੱਤੇ ਦੇ ਵਿੱਚ ਜਿਹੜਾ ਇੰਟਰਨੈਟ ਦਾ ਬਹੁਤ ਵੱਡੇ ਪੱਧਰ 'ਤੇ ਭਰਮਾਰ ਵੀ ਹੈ, ਬਹੁਤ ਪ੍ਰਭਾਵ ਵੀ ਹੈਗਾ।
ਤੇ ਜੇ ਗੱਲ ਕਰੀਏ ਮਿਊਜ਼ਿਕ ਇੰਡਸਟਰੀ ਦੀ ਤਾਂ ਉਹਦੇ ਵਿੱਚ ਵੀ ਇੰਟਰਨੈਟ ਰਾਹੀਂ ਬਹੁਤ ਕੁਝ ਪੂਰੇ ਵਰਲਡ ਦੇ ਵਿੱਚ ਕਰਕੇ ਲੋਕਾਂ ਦੇ ਅੱਗੇ, ਲੋਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਤੇ ਕੰਮ ਕਿਤੇ ਹੋ ਰਿਹਾ ਮਿਊਜ਼ਿਕ ਦਾ ਤੇ ਪ੍ਰੋਜੈਕਟ ਕਿਤੇ ਬਣ ਰਿਹਾ। ਇਸ ਤਰੀਕੇ ਦੇ ਨਾਲ ਬਹੁਤ ਸੋਹਣਾ ਖੂਬਸੂਰਤ ਪ੍ਰੋਜੈਕਟ ਪਿੱਛੇ ਜੇ ਗੁਰੂ ਮਾਨਿਓ ਗ੍ਰੰਥ ਜਿਹੜਾ ਉਹ ਪ੍ਰੋਜੈਕਟ ਆਇਆ ਤੇ ਪ੍ਰੋਜੈਕਟ ਜਿਹੜਾ ਇਕੱਠਾ ਪ੍ਰੋਜੈਕਟ ਆ, ਉਹਦੇ ਵਿੱਚ ਬਹੁਤ ਸਾਰਾ ਤਰ੍ਹਾਂ ਦੇ ਪ੍ਰਸਿੱਧ ਪੰਜਾਬੀ ਗਾਇਕ ਜਿਹੜੇ ਨੇ ਉਹ ਉਹਦੇ ਵਿੱਚ ਸ਼ਾਮਲ ਨੇ। ਜੇ ਗੱਲ ਕਰੀਏ ਤਾਂ ਪ੍ਰਸਿੱਧ ਕੀਰਤਨੀ ਭਾਈ ਹਰਜਿੰਦਰ ਸਿੰਘ ਤੇ ਜਸਵੀਰ ਜੱਸੀ, HarbhajanMann, ਕੁਲਵਿੰਦਰ ਬਿੱਲਾ, ਵੀਰ ਸਿੰਘ, ਇਹਨਾਂ ਦਾ ਸਾਂਝਾ ਇੱਕ ਪ੍ਰੋਜੈਕਟ ਹੈ, ਜਿਹੜਾ ਪ੍ਰੋਜੈਕਟ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਦੇ ਨਾਂ ਦੇ ਉੱਤੇ ਉਹ ਪ੍ਰੋਜੈਕਟ ਆਇਆ। ਤੇ ਜੇ ਗੱਲ ਕਰੀਏ ਇਹਦੇ ਲਿਰਿਕਸ ਜਿਹੜੇ ਨੇ, ਉਹਨੂੰ ਲਿਖਿਆ ਜਿਹੜਾ ਪੰਜਾਬੀ ਗਜ਼ਲ ਦੇ ਵਿੱਚ ਇੱਕ ਮਹਾਰਤ ਰੱਖਣ ਵਾਲੀ ਸ਼ਖਸੀਅਤ ਜਿਹੜੀ ਹੈ, ਕਵਿਤਾ ਦੀ ਬਹੁਤ ਡੂੰਘੀ ਜਿਹੜੀ ਹੈ ਸਮਝ ਰੱਖਣ ਵਾਲੀ ਸ਼ਖਸੀਅਤ ਕਵਿੰਦਰ ਚਾਂਦ ਹੋਰਾਂ ਦਾ ਜਿਹੜਾ ਇਹ ਇਨ ਮਾਲਾ ਦੇ ਵਿੱਚ ਪਰੋਇਆ ਹੋਇਆ ਗੀਤ ਹੈ। ਸੋ ਸਾਡੇ ਨਾਲ ਅੱਜ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚਾਂਦ ਸਾਹਿਬ, ਤੁਹਾਡਾ ਸਵਾਗਤ ਹੈ ਜੀ the unmute ਤੇ।
ਜਗਜੀਤ ਸਿੰਘ ਜੀ, ਧੰਨਵਾਦ ਤੁਹਾਡਾ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਇਸ ਪ੍ਰੋਜੈਕਟ ਦੇ ਆਉਣ ਤੋਂ ਬਾਅਦ ਮੈਨੂੰ ਪਤਾ ਕੀ ਲੱਗਦਾ, ਪ੍ਰੋਜੈਕਟ ਕਹਿ ਲਓ ਜਾਂ ਸੁਨੇਹਾ ਕਹਿ ਲਓ, ਜਿਸ ਤਰੀਕੇ ਨਾਲ ਲੋਕਾਂ ਨੇ ਇਹਨੂੰ ਮੱਥੇ ਨਾਲ ਲਾਇਆ, ਸੀਨੇ ਨਾਲ ਲਾਇਆ, ਔਰ ਇਕੱਲੇ ਪੰਜਾਬ ਦੇ ਲੋਕਾਂ ਨੇ ਨਹੀਂ, ਦੁਨੀਆ ਭਰ ਦੇ ਲੋਕਾਂ ਨੇ, ਬਹੁਤ ਸਾਰੇ ਮਜ਼ਹਬਾਂ ਦੇ ਲੋਕਾਂ ਨੇ, ਤੇ ਮੈਨੂੰ ਲੱਗਦਾ ਕਿ ਇਹਨੂੰ ਉਡੀਕਿਆ ਜਾ ਰਿਹਾ ਸੀਗਾ।
ਜੀ। ਹੂੰ ਜੀ।
ਇਸ ਤਰ੍ਹਾਂ ਨਹੀਂ ਹੈ ਕਿ ਗੁਰੂ ਮਾਨਿਓ ਗ੍ਰੰਥ ਆ ਸੁਨੇਹਾ ਜਾਂ ਆ ਵਾਕ ਅਸੀਂ ਪਹਿਲਾਂ ਨਾ ਸੁਣਿਆ ਹੋਵੇ, ਅੱਜ ਸਾਡੇ ਪਾਤਸ਼ਾਹ ਦਾ ਸੰਦੇਸ਼ ਹੈ।
ਹੂੰ ਜੀ ਬਿਲਕੁਲ। ਹੂੰ
ਪਰ ਕੀ ਹੁੰਦਾ ਕਿ ਸਮੇਂ-ਸਮੇਂ ਸਿਰ ਜਦੋਂ ਅਸੀਂ ਕੁਝ ਚੀਜ਼ਾਂ ਭੁੱਲ ਜਾਂਦੇ ਹਾਂ, ਕੁਝ ਵਿਪਰਨ ਦੀ ਰੀਤ ਆ ਜਾਂਦੀ ਹੈ ਤੇ ਕੁਝ ਚੀਜ਼ਾਂ ਵਿਕਾਰ ਪੈਦਾ ਹੋ ਜਾਂਦੇ ਨੇ। ਪੰਜਾਬ ਦੀ, ਪੰਜਾਬੀਆਂ ਦੀ ਬਦਕਿਸਮਤੀ ਰਹੀ ਕਿ ਸਾਡੇ ਕੋਲ ਸਾਡੇ ਅਸਲੀ ਨਾਇਕ ਜਿਹੜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕਹਿ ਜਾਂਦੇ, ਸਾਡੇ ਸ਼ਹੀਦ ਨੇ, ਸਾਡੇ ਯੋਧੇ ਨੇ, ਉਹਨਾਂ ਤੋਂ ਥੋੜ੍ਹੇ ਥੋੜ੍ਹੇ ਪਾਸੇ ਹੋ ਕੇ ਅਸੀਂ ਇਸ ਤਰ੍ਹਾਂ ਦੇ ਨਾਇਕ ਸਿਰਜ ਲਏ ਪੰਜਾਬੀਆਂ ਨੇ।
ਜੀ।
ਤੁਸੀਂ ਉਹ ਸੁਣਿਆ ਹੋਣਾ ਕਿਤੇ ਵੀ ਇਦਾਂ ਜਿਹਾ ਕਰਕੇ ਜੇ ਸੁਲਫਾ ਲਾਓ, ਬੱਤੀ ਲਾਓ ਤਾਂ ਪਾਣੀ ਚੋਂ ਬਾਬੇ ਜੀ ਦਾ ਪਰ ਉਹ ਹੁੰਦਾ, ਜਲਾਅ ਹੁੰਦਾ।
ਹਾਂ ਜੀ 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 ਜੀ
ਸਾਡੇ ਡੇਰਿਆਂ ਤੇ ਨੌਜਵਾਨਾਂ ਦੀ ਗਿਣਤੀ ਵਧਣ ਲੱਗ ਗਈ, ਨਸ਼ਿਆਂ ਦਾ ਪ੍ਰਕੋਪ ਵਧਿਆ, ਔਰ ਉਹਦਾ ਅਸਰ ਤੁਸੀਂ ਪੰਜਾਬੀ ਨੌਜਵਾਨ ਯੰਗ ਮੁੰਡਿਆਂ ਤੇ, ਬੱਚਿਆਂ ਤੇ, ਕੁੜੀਆਂ ਤੇ ਦੇਖ ਰਹੇ ਸੀਗੇ।
ਜੀ
ਤਾਂ ਉਹ ਇੱਕ ਸਮੇਂ ਦੀ ਲੋੜ ਸੀ।
ਹੂੰ ਬਿਲਕੁਲ।
ਅਸੀਂ ਦੁਬਾਰਾ ਸਾਡੇ ਨਾਇਕ ਗੁਰੂ ਗ੍ਰੰਥ ਸਾਹਿਬ ਨੇ, ਉਹਨਾਂ ਬਾਰੇ ਕਿਉਂ ਨਾ ਗੱਲ ਕਰੀਏ।
ਹੂੰ ਹੂੰ
ਤੇ ਉਹੀ ਮੈਂ ਦੱਸ ਰਿਹਾ ਕਿ ਜਦੋਂ ਉਸ ਬਾਰੇ ਗੱਲ ਹੋਈ, ਦੋ ਹਫ਼ਤਿਆਂ 'ਚ ਕਈ ਮਿਲੀਅਨ ਵਿਊ ਹੋ ਚੁੱਕੇ, ਔਰ ਕਿੱਥੋਂ ਕਿੱਥੋਂ ਲੋਕਾਂ ਦੇ ਸੁਨੇਹੇ ਆ ਰਹੇ ਆ, ਜਿੱਥੋਂ ਲੱਗ ਰਿਹਾ ਕਿ ਉਹ ਤਾਂ ਉਡੀਕ ਰਹੇ ਸੀਗੇ।
ਜੀ ਜੀ ਬਿਲਕੁਲ। ਹੂੰ
ਹੁਣ ਕਿਹੜੀ ਉਹ ਗੱਲ ਹੈ ਸਮਾਜ ਪ੍ਰਤੀ, ਸਾਹਿਤ ਪ੍ਰਤੀ, ਦੁਨੀਆ ਪ੍ਰਤੀ, ਰੂਹਾਨੀਅਤ ਪ੍ਰਤੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ।
ਨਹੀਂ, ਬਿਲਕੁਲ।
ਤਾਂ ਉਹਨੂੰ ਬੜੀ ਖੁਸ਼ੀ ਹੈ ਕਿ ਉਸ ਮੇਰੇ ਹਿੱਸੇ ਲਿਖਤ ਆਈ ਸੀ, ਪਰ ਇਹਦਾ ਅਸਲ ਸਿਹਰਾ ਜਿਹੜਾ ਸਾਰੀ ਟੀਮ ਦੇ ਨਾਲ ਨਾਲ ਇਸ ਦੇ ਮੋਢੀ ਜਸਬੀਰ ਜੱਸੀ ਹੋਣਾਂ ਨੂੰ ਜਾਂਦਾ, ਜਿਨ੍ਹਾਂ ਨੇ ਇੱਦਾਂ ਇੱਦਾਂ ਦੀਆਂ ਰੂਹਾਂ ਇਕੱਠੀਆਂ।
ਹੂੰ ਮੇਰਾ ਮੇਰਾ ਜੀ ਜੀ ਚਾਂਦ ਸਾਹਿਬ, ਅ- ਅਗਲਾ ਸਵਾਲ ਇਹ ਸੀ ਵੀ ਇਹ ਜਿਹੜਾ ਅ, ਗਾਣੇ ਦਾ ਸੂਤਰਧਾਰ ਕੌਣ ਬਣਿਆ, ਮੁੱਢ ਕਿਵੇਂ ਬੰਨਿਆ ਗਿਆ ਗਾਣੇ ਦਾ, ਤੇ ਇੰਨੇ ਗਾਇਕ ਜਿਹੜੇ ਨੇ ਨਾਮਵਰ ਗਾਇਕ ਆ ਉਹ ਇਕੱਠੇ ਹੋ ਕੇ ਇੱਕ ਪ੍ਰੋਜੈਕਟ ਬਣਾ ਰਹੇ ਨੇ ਤੇ ਸੰਗਤ ਉਹਨੂੰ ਪ੍ਰਵਾਨ ਵੀ ਕਰ ਰਹੀ ਹੈ, ਪਿਆਰ ਦੇ ਰਹੀ ਹੈ ਥਾ।
ਮੈਂ ਤੁਹਾਨੂੰ ਦੱਸਦਾ ਕਿ ਕਦੀ ਵੀ ਚੰਗੀ ਨੀਅਤ ਨਾਲ ਚੰਗੀ ਦਿਸ਼ਾ 'ਚ ਤੁਰੋ ਤਾਂ ਰਾਹ ਆਪਣੇ ਆਪ ਖੁੱਲ੍ਹਦੇ ਜਾਂਦੇ ਹੁੰਦੇ ਆ।
ਜੀ। ਹੂੰ। ਜੀ।
ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਪੰਜਾਬ ਦੇ ਵਿੱਚ ਅਕਸਰ ਦੋ ਕੁ ਸਾਲ ਤੋਂ ਇੱਕ ਮੁਹਿੰਮ ਚੱਲ ਰਹੀ ਸੀਗੀ ਕਿ ਡੇਰਿਆਂ ਤੇ ਜੋ ਕੁਝ ਹੋ ਰਿਹਾ, ਜਿਹਦੀ ਗੱਲ ਆਪਾਂ ਜ਼ਿਕਰ ਪਹਿਲਾਂ ਕੀਤਾ, ਜਸਬੀਰ ਜੱਸੀ ਦੀ ਮੈਂ ਇਸ ਫਿਰ ਸਿਫਤ ਕਰੂੰਗਾ।
ਜੀ। ਹੂੰ। ਸੁਲਫੇ ਦੇ ਖਿਲਾਫ ਬੋਲਿਆ।
ਉਹਨਾਂ ਚੈਨਲਾਂ ਤੇ ਆ ਕੇ ਲੋਕਾਂ ਦੇ ਬੜੇ ਸਾਰੇ ਗੱਲਾਂ ਵੀ ਸੁਣੀਆਂ ਔਰ ਇਦਾਂ ਦੀਆਂ ਤੋਹਮਤਾਂ ਵੀ ਸੁਣੀਆਂ, ਬੜਾ ਕੁਝ ਸੁਣਿਆ, ਲੇਕਿਨ ਉਹ ਬੰਦਾ ਡਟਿਆ ਰਿਹਾ।
ਸੁਣੀਆਂ, ਬਿਲਕੁਲ। ਡਟਿਆ ਰਿਹਾ, ਬਿਲਕੁਲ।
ਔਰ ਉਹ ਉਹ ਇੱਕ ਮੁਹਿੰਮ ਜਿਹੜੀ ਚੱਲ ਰਹੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਆਸਰੇ ਨਾਲ ਜਾਂ ਗੁਰਮਤਿ ਦੇ ਆਸਰੇ ਨਾਲ ਜਾਂ ਸਾਡੇ ਹੋਰ ਨਾਇਕ ਜਿਹੜੇ ਬੰਦਾ ਸਿੰਘ ਬਹਾਦਰ ਵਰਗੇ ਨਾਇਕ ਪਏ ਨੇ ਸਾਡੇ ਕੋਲ, ਕਬੀਰ, ਫਰੀਦ।
ਹੂੰ, ਬਹੁਤ ਬਿਲਕੁਲ।
ਅਸੀਂ ਆਮ ਤੌਰ ਤੇ ਸ਼ਹੀਦ ਭਗਤ ਸਿੰਘ ਦੀ ਗੱਲ ਕਰਦੇ ਹਾਂ, ਸਾਡੇ ਨਾਇਕ ਨੇ, ਸੁਖਦੇਵ ਦੀ ਕਦੀ ਗੱਲ ਨਹੀਂ ਹੋਈ।
ਜੀ।
ਸਾਡੇ ਕੋਲ ਇਦਾਂ ਦੇ ਨਾਇਕ ਪਏ ਨੇ, ਪਰ ਮੋਢੀ ਨਾਇਕ ਦੇ ਤੌਰ ਤੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਲੈਣ ਦੀ ਗੱਲ ਜੱਸੀ ਨੇ ਬੜੇ ਚਿਰਾਂ ਤੋਂ ਸ਼ੁਰੂ ਕੀਤੀ ਹੋਈ ਸੀ।
ਜੀ। ਹੂੰ।
ਪਿਛਲੇ ਛੇ ਕੁ ਮਹੀਨੇ ਹੋਏ ਇੱਕ ਵਾਰੀ ਇੱਥੇ ਆਉਣਾ ਹੋਇਆ ਕਿਸੇ ਸ਼ੋਅ ਤੇ ਕੈਨੇਡਾ 'ਚ, ਤੇ ਇੱਥੇ ਘਰੇ ਹੀ ਬੈਠੇ ਕੋਈ ਗੱਲਬਾਤ ਹੋਈ ਵੀ ਆਪਾਂ ਕੀ ਕਰ ਰਹੇ ਹਾਂ ਅੱਜ ਕੱਲ੍ਹ, ਤੇ ਵੀ ਭਾਜੀ ਆਪਾਂ ਇੱਦਾਂ ਦਾ ਗੁਰੂ ਗ੍ਰੰਥ ਸਾਹਿਬ ਬਾਰੇ ਕੁਛ ਗੀਤ ਕਰੀਏ।
ਹੂੰ। ਜੀ।
ਤੇ ਉਹ ਕਹਿੰਦੇ ਜਦੋਂ ਉਹ ਚੀਜ਼ਾਂ ਤਾਂ ਅੰਦਰ ਹੀ ਪਈਆਂ ਹੁੰਦੀਆਂ, ਮੇਰੇ ਜਿਹੜੇ ਪੁਰਖੇ ਵੱਡੇ ਸਾਰੇ ਗੁਰਮਤਿ ਨਾਲ ਜੁੜੇ ਹੋਏ ਸੀਗੇ, ਤੇ ਉਹ ਗੀਤ ਬੜੀ ਕਹਿ ਲਓ ਵੀ ਥੋੜ੍ਹੇ ਸਮੇਂ 'ਚ ਤਿਆਰ ਹੋ ਗਿਆ।
ਹੂੰ।
ਤੇ ਉਸ ਤੋਂ ਅੱਗੇ ਫਿਰ ਉਹ ਜਿਹੜਾ ਪ੍ਰੋਜੈਕਟ ਹੈ ਉਹ ਸਾਰਾ ਉਹਨਾਂ ਦੇ ਜਸਵੀਰ ਜੱਸੀ ਦੇ ਹੱਥ 'ਚ। ਹਰਜਿੰਦਰ ਸਿੰਘ ਹੁਣੀ ਸ਼੍ਰੀਨਗਰ ਵਾਲੇ, ਮੈਨੂੰ ਪਤਾ ਉਹਨਾਂ ਨੂੰ ਬੜੇ ਪਿਆਰ ਕਰਦੇ ਆ।
ਜੀ।
ਉਹਨਾਂ ਨੂੰ ਤਾਂ ਛੋਟੇ ਹੁੰਦਿਆਂ ਸਾਡੇ ਵੱਡੇ ਕਹਿੰਦੇ ਹੁੰਦੇ ਸੀਗੇ ਇਹਨਾਂ ਨੂੰ ਜ਼ਰੂਰ ਸੁਣੋ।
ਹੂੰ।
ਤੇ ਜਦੋਂ ਉਹਨਾਂ ਨਾਲ ਹੁਣ ਕਿਤੇ ਵਾਰਤਾਲਾਪ ਹੁੰਦਾ, ਜਦੋਂ ਕਹਿੰਦੇ ਫਲਾਣੇ ਸਿੰਘ ਨੇ ਲਿਖਿਆ, ਤੇ ਉਹ ਬੜਾ ਮਾਣ ਹੁੰਦਾ ਆਪਣੇ ਆਪ ਤੇ।
ਜੀ।
ਬਾਕੀ ਗਾਇਕ ਮੈਂ ਕਹਿੰਦਾ ਜਸਵੀਰ ਜੱਸੀ ਦੇ ਨਾਲ ਇੱਕ ਇੱਦਾਂ ਦਾ ਵਰਗ ਹੈ ਗਾਇਕਾਂ ਦਾ, ਜਿਹੜਾ ਜਿਹੜੇ ਜਿਹੜੀ ਗਾਇਕੀ ਤੋਂ ਅਸੀਂ ਬਚਦੇ ਹਾਂ ਉਹ ਤੋਂ ਬਚੇ ਹੋਏ ਨੇ, ਸੁਣਨੋਂ ਬਚਦੇ ਹਾਂ ਉਹਨਾਂ ਤੋਂ ਬਚੇ ਹੋਏ।
ਬਚੇ ਹੋਏ, ਬਿਲਕੁਲ। ਹੂੰ ਹੂੰ।
ਤੇ ਜਦੋਂ ਸੁਨੇਹਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਲੈ ਕੇ ਜਾਓ, HarbhajanMann, ਵੀਰ ਸਿੰਘ ਆ, ਕਿੱਦਾਂ ਦੀਆਂ ਸ਼ਖਸੀਅਤ, ਬਿੱਲਾ ਹੈਗਾ ਸਾਡਾ ਉਹ shivjot, shivjot.
shivjot ਮੁੰਡਾ, ਹਾਂਜੀ ਜੀ।
ਔਰ ਜਿਸ ਤਰ੍ਹਾਂ ਦੀ ਫਿਰ ਵੀਡੀਓ ਤੇ ਖਰਚਾ ਦੇਖੋ ਇਦਾਂ ਦੇ ਕਿੰਨਾ ਹੁੰਦਾ ਹੋਊ।
ਹੂੰ।
ਲੇਕਿਨ ਜਦੋਂ ਕਹਿੰਦੇ ਨੇ ਉਹ ਚੰਗੀ ਨੀਤ ਨਾਲ ਇੱਕ ਮਨਸ਼ਾ ਲੈ ਕੇ ਤੁਰੇ ਤਾਂ ਕੁਛ ਨਾ ਕੁਛ ਇਦਾਂ ਦਾ ਹੁੰਦਾ ਜਿਹੜਾ ਸਾਰਾ ਸਵੀਕਾਰ ਕੀਤਾ ਜਾਂਦਾ, ਔਰ ਲੋਕਾਂ ਨੇ ਸਵੀਕਾਰ ਕੀਤਾ। ਪੰਜਾਬ ਦੇ ਵਿੱਚ ਜੋ ਪਤਾ ਲੱਗ ਰਿਹਾ, ਖਬਰਾਂ ਆ ਰਹੀਆਂ ਨੇ, ਸੈਂਕੜੇ ਹੋਰਡਿੰਗ ਜਿਹਨੂੰ ਬੋਰਡ ਕਹਿੰਦੇ ਗੁਰੂ ਗ੍ਰੰਥ ਸਾਹਿਬ ਤੇ ਲੱਗੇ ਹੋਏ। ਇੱਕ ਛੋਟੀ ਜਿਹੀ ਗੱਲ ਵਿੱਚ ਐਡ ਕਰਨਾ, ਕਿਸੇ ਚੈਨਲ ਤੇ ਮੈਂ ਦੇਖ ਰਿਹਾ ਸੀ, ਜਸਵੀਰ ਜੱਸੀ ਨੂੰ ਸਵਾਲ ਪੁੱਛਿਆ ਗਿਆ ਵੀ ਇੰਨਾ ਪੈਸਾ ਕਿੱਥੋਂ ਖਰਚ ਕਰਦੇ, ਇੱਕ ਜੇ ਬੋਰਡ ਉਹ ਵੱਡਾ ਲਾਉਣਾ ਹੋਵੇ ਕਿੰਨਾ ਵੱਡਾ ਖਰਚਾ।
ਹੂੰ। ਜੀ। ਹੂੰ।
ਔਰ ਉਹਦਾ ਜਵਾਬ ਦੇਖੋ, ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਮਲੇਰਕੋਟਲੇ ਵੱਲ ਦੇਖੋ ਸੱਜਣਾ ਨੂੰ ਕਿਹਾ ਸੀ, ਜਿਹੜੇ ਕਿ ਸਿੱਖ ਨਹੀਂ ਹੈਗੇ ਪਰ ਸਿੱਖੀ ਦੇ ਸਿਧਾਂਤ ਨੂੰ ਮੰਨਦੇ ਆ।
ਹੂੰ।
ਮੁਸਲਮਾਨ ਦੋਸਤਾਂ ਭਰਾਵਾਂ ਨੇ ਉੱਥੇ ਇੰਨੇ ਲਾਏ, ਦਿੱਲੀ ਦੇ ਵਿੱਚ ਸਾਡੇ ਹਿੰਦੂ ਭਰਾਵਾਂ ਨੇ ਲਾਏ। ਤਾਂ ਉਹ ਸੁਨੇਹੇ ਦਾ ਜਿਹੜਾ ਮੂਲ ਅੰਦਰਲਾ ਸੰਦੇਸ਼ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਇਕੱਲੇ ਸਿੱਖਾਂ ਦਾ ਨਹੀਂ ਹੈ, ਉਹਨੂੰ ਅਪਣਾਇਆ ਗਿਆ, ਸਵੀਕਾਰ ਕੀਤਾ ਗਿਆ ਤੇ ਬੜੀ ਖੁਸ਼ੀ ਹੈ ਉਸ ਗੱਲ ਦੀ।
ਹੂੰ। ਹੂੰ। ਹੂੰ ਮਾਨਵਤਾ। ਜੀ। ਤੇ ਜੇ ਗੱਲ ਕਰੀਏ, ਗਾਣਾ ਫਿਲਮਾਇਆ ਬਹੁਤ ਚੰਗਾ ਤਰੀਕੇ ਨਾਲ ਗਿਆ, ਉਹ ਪੁਰਾਣਾ ਦੌਰ ਦਿਖਾਇਆ ਗਿਆ ਬਹੁਤ ਤਰੀਕੇ ਨਾਲ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜਿਹੜੀ ਵੀਡੀਓ ਬਣੀ ਹੈ?
ਵੀਡੀਓ ਮੈਨੂੰ ਤਾਂ ਬਣਨ ਤੋਂ ਬਾਅਦ ਦੇਖੀ ਹੈ ਤੇ ਬਹੁਤ ਸੋਹਣੀ ਲੱਗੀ ਹੈ। ਮੈਨੂੰ ਸੱਚ ਦੱਸਾਂ, ਲੱਗਦਾ ਨਹੀਂ ਸੀ ਵੀ ਇਹ ਇੰਨਾ ਖੂਬਸੂਰਤ ਪ੍ਰੋਜੈਕਟ ਬਣੂਗਾ ਜਿਸ ਤਰੀਕੇ ਨਾਲ।
ਹਾਂਜੀ। ਹੂੰ।
ਪਰ ਜਦੋਂ ਐਦਾਂ ਦੇ ਸੱਜਣ ਸ਼ਾਮਲ ਹੋਣ, ਹਰਜਿੰਦਰ ਸਿੰਘ ਜੀ ਸ਼ਾਮਲ ਹੋਣ, ਜੱਸੀ ਗਾਇਕ ਤਾਂ ਬਹੁਤ ਪੁਰਾਣਾ ਪਰ ਉਹ ਸਿਆਣਾ ਵੀ ਬਹੁਤ ਹੈ। ਅਸੀਂ ਆਪਸ ਗੱਲਬਾਤ ਕਰਦੇ ਰਹਿੰਦੇ ਔਰ ਇਸ ਵੀਡੀਓ ਦੀ ਰੂਹਦਾਰੀ ਦੇ ਵਿੱਚ ਉਹਦੀ ਸਿਆਣਪ ਵੀ ਝਲਕਦੀ ਹੈ।
ਹੂੰ ਸਮਝ।
ਤੇ ਮੇਰਾ ਖਿਆਲ ਹੈ ਮੈਂ ਜਿੱਥੇ ਪਹਿਲਾਂ ਗੱਲ ਸ਼ੁਰੂ ਕੀਤੀ ਸੀ, ਚੰਗੀ ਨੀਅਤ ਨਾਲ ਚੰਗਾ ਵਿਸ਼ਾ ਲੈ ਕੇ ਤੁਰੋ ਤਾਂ ਕੋਈ ਨਾ ਕੋਈ ਕੁਦਰਤ ਵੀ ਤੁਹਾਡਾ ਸਾਥ ਦਿੰਦੀ ਹੈ।
ਹੂੰ। ਜੀ।
ਸ਼ਾਇਦ ਉਸੇ ਸਾਥ ਦੇ ਵਿੱਚੋਂ, ਕੁਦਰਤ ਦੀ ਝੋਲੀ ਵਿੱਚੋਂ ਵੀਡੀਓ ਬਣੀ ਹੈ।
ਹੂੰ ਮੈਂ ਜਸਵੀਰ ਜੱਸੀ ਨੂੰ ਜਾਣਦਾ ਕਿਉਂਕਿ ਜਿਸ ਤਰੀਕੇ ਨਾਲ ਹਰ ਸਾਲ ਪੋਹ ਦਾ ਮਹੀਨਾ ਚੱਲ ਰਿਹਾ ਤੇ ਇਹ ਦਿਨਾਂ ਦੇ ਵਿੱਚ ਜਸਵੀਰ ਜੱਸੀ ਫਤਿਹਗੜ੍ਹ ਸਾਹਿਬ ਦੀ ਉਹ ਪਵਿੱਤਰ ਧਰਤੀ ਨੂੰ ਜ਼ਰੂਰ ਨਤਮਤ ਨਤਮਸਤਕ ਹੋਣ ਦੇ ਲਈ ਪਹੁੰਚਦਾ ਤੇ ਸਿਜਦਾ ਕਰਦਾ ਉਹਨਾਂ ਸ਼ਹੀਦਾਂ ਨੂੰ, ਤੇ ਉਹ ਅਕਸਰ ਹੀ ਉੱਥੇ ਇਹ ਗੱਲ ਕਰਦਾ ਹੁੰਦਾ ਵੀ ਮੇਰਾ ਨਾਇਕ, ਅਸਲ ਨਾਇਕ ਗੁਰੂ ਗੋਬਿੰਦ ਸਿੰਘ ਹੈ।
ਵਾਹ ਵਾਹ। ਹੂੰ
ਕੀ ਕਹੋਗੇ?
ਨਹੀਂ, ਉਹਨਾਂ ਦੀ ਸੋਚ ਬਾਰੇ ਤਾਂ ਹੁਣ ਮੈਂ ਕੀ ਕਹਿ ਸਕਦਾ, ਮੈਂ ਜਿੰਨਾ ਕੁ ਸੀ ਦੱਸ ਚੁੱਕਾ ਤੁਹਾਨੂੰ ਕਿ ਗਾਇਕ ਦੇ ਨਾਲ ਨਾਲ ਇੱਕ ਸਿਆਣਾ ਸੱਜਣ ਪੁਰਸ਼ ਵੀ ਹੈ, ਗੁਰਮਤਿ ਦੇ ਨਾਲ ਜੁੜਿਆ ਹੋਇਆ।
ਹੂੰ। ਜੀ। ਤੇ ਜਿਵੇਂ ਆਪਾਂ ਗੱਲ ਕਰ ਰਹੇ ਸੀ, ਜਿਸ ਤਰੀਕੇ ਦਾ ਦੌਰ ਚੱਲ ਰਿਹਾ ਸੀ, ਉਹਨੂੰ ਠੱਲ ਪਾਉਣ ਦੇ ਲਈ ਜੱਸੀ ਮਿਹਨਤ ਕਰ ਰਿਹਾ ਸੀ। ਹਾਲਾਂਕਿ ਜੱਸੀ ਨੂੰ ਬਹੁਤ ਔਕੜਾਂ ਵੀ ਆਈਆਂ, ਬਹੁਤ ਤਰ੍ਹਾਂ ਦੇ ਕਮੈਂਟ ਵੀ ਸਹਿਣੇ ਪਏ, ਪਰ ਉਹ ਆਪਣੀ ਗੱਲ 'ਤੇ ਦ੍ਰਿੜ ਰਿਹਾ ਤੇ ਵਧੀਆ ਤਰੀਕੇ ਨਾਲ ਕੰਮ ਕਰਦਾ ਰਿਹਾ, ਜਿਹਦੇ ਸਿੱਟੇ ਦੇ ਵਿੱਚੋਂ ਮੇਰਾ ਖਿਆਲ ਇਹ ਮਾਨਵਤਾ ਦਾ ਸੁਨੇਹਾ ਜਿਹੜਾ ਤੁਹਾਡੇ ਕਲਮ ਦੇ ਵਿੱਚੋਂ ਨਿਕਲਿਆ ਉਹ ਸਾਹਮਣੇ ਆਇਆ। ਤੇ ਇੱਕ ਮੈਂ ਹੋਰ ਚਾਹੂੰਗਾ ਕਿ ਹੁਣ ਪੋਹ ਦਾ ਮਹੀਨਾ ਚੱਲ ਰਿਹਾ ਤੇ ਇਹ ਦੇ ਵਿੱਚ ਸ਼ਹਾਦਤ ਦੇ ਦਿਨ ਨੇ, ਤੇ ਤੁਹਾਡੀ ਵੀ ਇੱਕ ਜਿਹੜੀ ਗਜ਼ਲ ਹੈਗੀ ਹੈ ਉਹ ਗੜੀ ਚਮਕੌਰ ਬਾਰੇ, ਉਹ ਵੀ ਮੈਂ ਚਾਹੂੰਗਾ ਦਰਸ਼ਕਾਂ ਨੂੰ ਜ਼ਰੂਰ ਸਾਂਝੀ ਕੀਤੀ ਜਾਵੇ।
ਹਾਂ, ਮੈਂ ਦੋ ਸ਼ੇਰ ਤੁਹਾਨੂੰ ਉਸ ਵਿਸ਼ੇ ਨਾਲ ਜੁੜੇ ਸੁਣਾਉਣਾ ਕਿ ਮੇਰੇ ਇਤਿਹਾਸ ਦੇ ਸਿਰ ਤੇ ਕਈ ਪੱਗਾਂ ਸਦੀਵੀ ਨੇ, ਮੇਰੇ ਇਤਿਹਾਸ ਦੇ ਸਿਰ ਤੇ ਕਈ ਪੱਗਾਂ ਸਦੀਵੀ ਨੇ, ਜਿਵੇਂ ਕੱਚੀ ਗੜੀ ਜਾਂ ਕੰਧ ਪੱਕੀ ਵਰਗੀਆਂ ਪੱਗਾਂ।
ਜੀ। ਹੂੰ, ਵਾਹ ਜੀ ਵਾਹ। ਹੂੰ।
ਇੱਕ ਹੋਰ ਇਹਦੇ ਨਾਲ ਜੁੜਦਾ ਕਿ ਮੈਂ ਆਪਣੇ ਅੰਦਰੋਂ ਸਰਹੰਦ ਨੂੰ ਕਿੱਦਾਂ ਮਿਟਾ ਦੇਵਾਂ,
ਹੂੰ।
ਮੈਂ ਆਪਣੇ ਅੰਦਰੋਂ ਸਰਹੰਦ ਨੂੰ ਕਿੱਦਾਂ ਮਿਟਾ ਦੇਵਾਂ, ਅਜੇ ਵੀ ਦੇਖਦਾ ਕੰਧਾਂ 'ਚ ਬੱਚੇ ਹੱਸਦੇ ਹੋਏ।
ਆਹਾ, ਵਾਹ ਜੀ ਵਾਹ ਵਾਹ।
ਹੂੰ। ਤੇ ਚਾਂਦ ਸਾਹਿਬ, ਇੱਕ ਨਾਲ ਹੀ ਤੁਹਾਡੀ ਹੁਣ ਪਿੱਛੇ ਕਿਤਾਬ ਜਿਹੜੀ ਹੈ ਮੁਆਫੀਨਾਮਾ ਆਈ ਸੀ, ਉਹ ਮੁਆਫੀ ਦਾ ਵੀ ਜ਼ਿਕਰ, ਕਿਉਂਕਿ ਅੱਜ ਦੌਰ ਚੱਲ ਰਿਹਾ, ਮੁਆਫੀਆਂ ਦਾ ਦੌਰ ਵੀ ਚੱਲ ਰਿਹਾ, ਉਹਦੇ ਵਿੱਚ ਵੀ ਮੈਂ ਚਾਹੂੰਗਾ ਵੀ ਆਪਾਂ ਖੈਰ ਵਿਸ਼ੇ ਤੋਂ ਥੋੜ੍ਹਾ ਜਿਹਾ ਬਾਹਰ ਹਾਂ, ਪਰ ਵਿਸ਼ੇ ਦੇ ਨਾਲ ਸੰਬੰਧਿਤ ਵੀ ਹੈ ਗੱਲ, ਹੈ ਨਾ, ਉਹ ਮਾਫੀ ਦਾ ਜ਼ਿਕਰ ਵੀ ਜ਼ਰੂਰ ਚਾਹੂੰਗਾ।
ਜੀ। ਮੈਂ ਜਗਜੀਤ ਤੁਹਾਨੂੰ ਇੱਕ ਗੱਲ ਦੱਸਾਂ ਕਿ ਮੈਂ ਕਿਤਾਬਾਂ ਦੀ ਮੇਰੀ ਭੀੜ ਨਹੀਂ ਹੁੰਦੀ। ਮੈਂ ਪਿਛਲੇ ਤੀਹ ਸਾਲਾਂ ਤੋਂ ਲਿਖ ਰਿਹਾ, ਦਸ ਸਾਲ ਬਾਅਦ ਇੱਕ ਪੁਸਤਕ ਆਉਂਦੀ ਹੈ ਤੇ ਪੁਸਤਕ ਮੇਰੇ ਪਬਲਿਸ਼ਰ ਨੂੰ ਮੈਂ ਪੈਸੇ ਨਹੀਂ ਦਿੰਦਾ ਹੁੰਦਾ।
ਹੂੰ ਵਾਹ। ਹੂੰ।
ਉਹਨਾਂ ਨੂੰ ਜੇ ਚੰਗਾ ਲੱਗਦਾ ਉਹ ਛਾਪਦੇ ਆ, ਤੇ ਬੜੀ ਬਾਬੇ ਦੀ ਕਿਰਪਾ, ਮਿਹਨਤ ਕਰਕੇ ਜੋ ਲਿਖਿਆ ਜਾਂਦਾ ਉਹਨਾਂ ਨੂੰ ਪੜ੍ਹਨ ਵਾਲਿਆਂ ਨੂੰ ਪਸੰਦ ਆਉਂਦਾ। ਮਾਫੀਨਾਮਾ ਚੌਦਾਂ ਤੋਂ ਚੌਦਾਂ ਚ ਮੇਰੀ ਇੱਕ ਪੁਸਤਕ ਆਈ ਸੀ ਬੰਸਰੀ ਕਿੱਧਰ ਗਈ, ਤੇ ਹੁਣ ਮਾਫੀਨਾਮਾ ਆਈ ਹੈ, ਉਹਦੀ ਬਹੁਤ ਚਰਚਾ ਹੈ, ਚੰਗੀ ਚਰਚਾ ਹੈ।
ਜੀ। ਜੀ।
ਦੱਸਣ ਨਾਲੋਂ ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਹੋਰ ਅੱਛੀ ਲੱਗੂਗੀ।
ਹੂੰ।
ਤੇ ਗੱਲਬਾਤ ਦੇ ਆਖਿਰ 'ਚ ਮੈਂ ਇੱਕ ਹੋਰ ਸ਼ੇਅਰ ਤੁਹਾਡੇ ਨਾਲ ਸਾਂਝਾ ਕਰਕੇ ਗੱਲ ਖਤਮ ਕਰਦਾ। ਪਰ ਸ਼ੇਅਰ ਇੱਕ ਸੰਦੇਸ਼ ਹੈ ਕਿ ਅਸੀਂ ਕੀ ਸੀ, ਕਿੱਦਾਂ ਦੇ ਸੀ ਤੇ ਅੱਜ ਕਿਸ ਹਾਲਾਤ 'ਚ ਖੜੇ ਹਾਂ। ਬਣ ਗਿਆ ਚਮਕੌਰ ਸਾਹਿਬ ਦਰਸ਼ਨੀ ਸੰਗ ਮਰਮਰੀ,
ਹੂੰ।
ਬਣ ਗਿਆ ਚਮਕੌਰ ਸਾਹਿਬ ਦਰਸ਼ਨੀ ਸੰਗ ਮਰਮਰੀ, ਹਾਏ ਮੇਰੇ ਰਹਿਬਰੋ ਕੱਚੀ ਗੜੀ ਕਿੱਧਰ ਗਈ, ਕੱਚੀ ਗੜੀ ਕਿੱਧਰ ਗਈ।
ਓਹੋ, ਵਾਹ ਜੀ ਵਾਹ।
ਤੇ ਇੱਕ ਗੱਲ ਮੈਂ ਜਾਂਦਾ ਜਾਂਦਾ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਇਸ ਗੀਤ ਦੀ ਜਿਹਦੇ ਜ਼ਿਕਰ ਕਰ ਰਹੇ ਆਪਾਂ ਗੁਰੂ ਮਾਨਿਓ ਗ੍ਰੰਥ ਪ੍ਰੋਜੈਕਟ ਦੀ, ਜੱਸੀ ਹੋਣਾ ਨਾਲ ਵੀ ਗੱਲ ਹੁੰਦੀ ਮੇਰੀ ਹੋਰ ਦੋਸਤਾਂ ਨਾਲ, ਕਿ ਜਦੋਂ ਕਿਸੇ ਬਹੁਤ ਵੱਡਾ ਵਿਕਾਰ ਨੂੰ ਖਤਮ ਕਰਨਾ ਹੋਵੇ ਤਾਂ ਇੱਕ ਹੱਲੇ ਨਾਲ ਨਹੀਂ ਹੁੰਦਾ ਹੁੰਦਾ।
ਜੀ। ਹੂੰ। ਹੂੰ।
ਸਾਨੂੰ ਇਸ ਸੰਦੇਸ਼ ਦੇ ਨਾਲ ਨਾਲ ਲਗਾਤਾਰਤਾ ਬਣਾ ਕੇ ਰੱਖਣੀ ਪਊਗੀ। ਸਾਨੂੰ ਪੰਜਾਬ ਦੇ, ਸਿੱਖੀ ਦੇ, ਸਾਡੇ ਪੀਰਾਂ ਪੈਗੰਬਰਾਂ ਦੇ ਸੁਨੇਹੇ ਇੱਦਾਂ ਹੀ ਗਾਇਨ ਦੇ ਰੂਪ ਵਿੱਚ ਜਾਂ ਹੋਰ ਰੂਪਾਂ ਦੇ ਵਿੱਚ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਰਹਿਣਾ ਪਊ।
ਹੂੰ। ਚਾਂਦ ਸਾਹਿਬ ਕੈਨੇਡਾ ਦੇ ਵਿੱਚ ਬੈਠੇ ਆ, ਪਰ ਦਰਦ ਹਮੇਸ਼ਾ ਇਹਨਾਂ ਦੀ ਕਵਿਤਾ ਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੀ ਮਿੱਟੀ ਦਾ ਜਰੇ ਜਰੇ ਦਾ ਦਰਦ ਜਿਹੜਾ ਉਹ ਇਹਨਾਂ ਦੀ ਕਵਿਤਾ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਤੇ ਚਾਂਦ ਸਾਹਿਬ, ਮੈਂ ਇੱਕ ਸਵਾਲ ਮੇਰਾ ਹੋਰ ਵਿੱਚ ਐਡ ਹੋ ਰਿਹਾ ਕਿ ਤੁਸੀਂ ਕਵਿਤਾ ਤੋਂ ਬਾਅਦ ਮੇਰਾ ਖਿਆਲ ਪਹਿਲਾ ਪ੍ਰੋਜੈਕਟ ਆ ਤੁਹਾਡਾ ਗੀਤ ਵਾਲਾ, ਹਨਾ, ਤੇ ਇਹ ਐਕਸਪੀਰੀਅੰਸ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ ਵੀ ਗੀਤ ਪਹਿਲਾਂ ਕਿਤਾਬ ਆਉਂਦੀ ਹੈ ਤੇ ਹੁਣ ਗੀਤ, ਤੇ ਹੁੰਗਾਰਾ ਕਿਵੇਂ ਦਾ ਲੱਗ ਰਿਹਾ ਹੁਣ?
ਗੀਤ ਵੈਸੇ ਮੈਂ ਪਹਿਲਾਂ ਵੀ ਲਿਖੇ ਨੇ, ਪਰ ਅਸਲ 'ਚ ਨਾ ਜਗਜੀਤ ਸਿੰਘ ਕੀ ਹੁੰਦਾ, ਕਵਿਤਾ, ਗਜ਼ਲ, ਗੀਤ।
ਜੀ।
ਕਵਿਤਾ ਨੂੰ ਜੇ ਅਸੀਂ ਮੁੱਖ ਤੌਰ ਤੇ ਦੇਖੀਏ ਤਾਂ ਸਾਰੇ ਉਹਦੇ ਸਹਿਰੂਪ ਨੇ।
ਕਵਿਤਾ ਦੇ।
ਸ ਕਵਿਤਾ ਦੇ ਸਹਿਰੂਪ ਨੇ, ਦੋਹਾ ਲੈ ਲਓ, ਰੁਬਾਈ ਲੈ ਲਓ, ਗਜ਼ਲ ਲੈ ਲਓ, ਗੀਤ ਲੈ ਲਓ, ਮੁੱਖ ਬੁਨਿਆਦੀ ਤੌਰ ਤੇ ਕਵਿਤਾ ਹੈ।
ਹੂੰ।
ਇਹਨਾਂ ਦੀਆਂ ਅੱਡ ਅੱਡ ਵਿਧਾਵਾਂ ਨੇ, ਥੋੜ੍ਹੇ ਥੋੜ੍ਹੇ ਵਿਧਾਵਾਂ ਹੁੰਦੀਆਂ ਕਿ ਅਸੀਂ ਇਸ ਤਰ੍ਹਾਂ ਇਹਦੀ ਬੰਨਤ ਹੁੰਦੀ ਹੈ, ਇਸ ਤਰ੍ਹਾਂ ਫਲੋ ਹੁੰਦਾ, ਉਹਦੇ ਲੈ ਖੰਡ ਕਿੱਦਾਂ ਹੁੰਦੇ ਨੇ।
ਜੀ।
ਤੇ ਕਈ ਗੱਲਾਂ ਗੀਤ ਦੇ ਵਿੱਚ ਸੌਖੀਆਂ ਕਹੀਆਂ ਜਾ ਸਕਦੀਆਂ ਹੁੰਦੀਆਂ, ਪ੍ਰਭਾਵਸ਼ਾਲੀ ਤਰੀਕੇ ਨਾਲ ਕਹੀਆਂ ਜਾ ਸਕਦੀਆਂ ਹੁੰਦੀਆਂ। ਸ਼ਾਇਦ ਇਸ ਵਿਸ਼ੇ ਨੂੰ ਗੁਰੂ ਗ੍ਰੰਥ ਸਾਹਿਬ ਵਾਲੀ ਜਿਹੜੀ ਆਪਾਂ ਗੱਲ ਕਰਨੀ ਸੀ, ਉਹ ਗੀਤ ਵਿੱਚ ਢੁਕਵੀਂ ਕਹੀ ਜਾ ਸਕਦੀ ਸੀ, ਹੋਰ ਕੋਈ ਏਡੀ ਗੱਲ ਨਹੀਂ।
ਹੂੰ, ਹੋਰ ਐਡੀ ਗੱਲ ਨਹੀਂ।
ਤੇ ਅੱਜ ਦੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਨੂੰ ਤੇ ਕੀ ਮੈਸੇਜ ਦਵੋਗੇ? ਤੇ ਦੂਜਾ ਇੱਕ ਮੈਂ ਚਾਹੂੰਗਾ ਵੀ ਇਹ ਪ੍ਰੋਜੈਕਟ ਆਉਣ ਤੋਂ ਬਾਅਦ ਕੀ ਬਦਲਾਅ ਦੇਖਣ ਨੂੰ ਮਿਲ ਰਿਹਾ, ਕੀ ਕੁਝ ਨਵਾਂ ਹੋ ਰਿਹਾ, ਉਹ ਵੀ ਇੱਕ ਇਸ਼ਾਰਾ ਜਿਹਾ ਹੀ ਸਾਡੀ ਜਿਹੜੇ ਆਡੀਅੰਸ ਆ ਉਹਨੂੰ ਜ਼ਰੂਰ ਦਿਓ।
ਦੇਖੋ, ਬਦਲਾਅ ਜਿਹੜੇ ਹੁੰਦੇ ਆ, ਜਿਹਨੂੰ ਕਹਿੰਦਾ ਨਾ ਟੋਟੈਲਿਟੀ ਦੇ ਵਿੱਚ ਬਦਲਾਅ ਇੰਨੀ ਛੇਤੀ ਨਹੀਂ ਆਉਂਦੇ ਹੁੰਦੇ।
ਹੂੰ
ਸਾਨੂੰ ਆਸ਼ਾਵਾਦੀ ਜ਼ਰੂਰ ਰਹਿਣਾ ਚਾਹੀਦਾ। ਬਦਲਾਅ ਵਾਸਤੇ ਜਿਹੜੀ ਪਹਿਲੀ ਗੱਲ ਮੈਂ ਸਮਝਦਾ ਹਾਂ ਕਿ ਏਡਾ ਵੱਡਾ ਸੁਨੇਹਾ ਇਸ ਸੰਦੇਸ਼ ਨੂੰ ਮਿਲਿਆ ਤੇ ਉਹਦੇ ਵਿੱਚੋਂ ਹੀ ਬਦਲਾਅ ਪੈਦਾ ਹੁੰਦੇ ਹੁੰਦੇ ਆ।
ਹੂੰ ਜੀ
ਜਿੱਦਾਂ ਆਪਾਂ ਗੱਲ ਕੀਤੀ ਹੈ, ਸਾਨੂੰ ਇਸ ਬਦਲਾਅ ਦੇ ਰਾਹ ਤੇ ਤੁਰ ਨਿਰੰਤਰ ਤੁਰਦੇ ਰਹਿਣਾ ਪਊਗਾ।
ਹੂੰ
ਔਰ ਪੰਜਾਬੀ ਹੋਰ ਲੋਕਾਈ, ਹੋਰ ਲੋਕ ਸਾਡੇ ਉਡੀਕ ਰਹੇ ਸੀ। ਅਸੀਂ ਕਹਿੰਦੇ ਆ ਨਾ, ਬੜੇ ਮਜ਼ਾਰਾਂ ਦੇ ਉੱਤੇ ਗੀਤ ਹੁੰਦੇ ਨੇ, ਹਥਿਆਰਾਂ ਦੇ ਉੱਤੇ ਗੀਤ ਹੁੰਦੇ, ਅਸੀਂ ਉਹਦੇ ਬਦਲ ਵਿੱਚ ਕੀ ਦੇ ਰਹੇ ਹਾਂ?
ਠੀਕ ਹੈ
ਜਦੋਂ ਸਾਡੇ ਨਾਇਕ, ਜਿੱਦਾਂ ਮੈਂ ਪਹਿਲਾਂ ਕੀ ਗੱਲ ਕੀਤੀ, ਜੇ ਉਹ ਉਹਨਾਂ ਨੂੰ ਮੰਨਿਆ ਜਾ ਰਿਹਾ ਸੀ ਤਾਂ ਅਸੀਂ ਕਿਉਂ ਨਹੀਂ?
ਜੀ ਜੀ
ਸਾਡੇ ਕੋਲ ਕੀ ਕੀ ਵੀ ਨਹੀਂ ਪਿਆ ਪੰਜਾਬੀਆਂ ਕੋਲ। ਉਹ ਚੀਜ਼ਾਂ ਆ ਰਹੀਆਂ ਨੇ ਹੌਲੀ ਹੌਲੀ।
ਹੂੰ
ਜਿਹੜਾ ਸਵਾਲ ਤੁਸੀਂ ਪੁੱਛਣਾ ਚਾਹੁੰਦੇ, ਮੈਂ ਬਹੁਤਾ ਜ਼ਿਆਦਾ ਉਹਦੇ ਵਿਸਥਾਰ 'ਚ ਨਹੀਂ ਦੱਸਣਾ, ਪਰ ਆਉਂਦੇ ਦਿਨਾਂ 'ਚ ਕੁਝ ਹੋਰ ਅੱਛੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਜੀ ਜੀ, ਸ਼ੁਕਰੀਆ ਚਾਂਦ ਸਾਹਿਬ।
ਧੰਨਵਾਦ।
ਸੋ ਇਹ ਸੀ ਕਵਿੰਦਰ ਚਾਂਦ ਹੋਰੀ, ਜਿਨ੍ਹਾਂ ਦਾ ਲਿਖਿਆ ਗੀਤ ਨੂੰ ਬਹੁਤ ਸਾਰਾ ਪਿਆਰ ਜਿਹੜਾ ਲੋਕਾਂ ਦੀ ਕਚਹਿਰੀ ਦੇ ਵਿੱਚ, ਸੰਗਤ ਦੀ ਕਚਹਿਰੀ ਦੇ ਵਿੱਚ ਗੁਰੂ ਮਾਨਿਓ ਗ੍ਰੰਥ ਨੂੰ ਮਿਲ ਰਿਹਾ ਤੇ ਸਾਂਝਾ ਪ੍ਰੋਜੈਕਟ ਹੈ, ਕਈ ਗਾਇਕ ਉਹਦੇ ਵਿੱਚ ਇਕੱਠੇ ਹੋ ਕੇ ਲੋਕਾਂ ਦੇ ਰੂਬਰੂ ਉਹ ਗੀਤ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਕਿ ਚਾਂਦ ਸਾਹਿਬ ਦੀ ਕਲਮ ਤੋਂ ਅਜਿਹੇ ਗੀਤ ਭਵਿੱਖ ਦੇ ਵਿੱਚ ਨਿਕਲਣਗੇ, ਜਿਹਦੇ ਨਾਲ ਅਜਿਹੇ ਤਰੀਕੇ ਦੀ ਸਾਡੀ ਪਰੰਪਰਾ, ਸਾਡੇ ਸ਼ਾਨਾਮਤੀ ਇਤਿਹਾਸ ਦੀ ਗੱਲ ਜਿਹੜੀ ਹੈ ਉਹ ਹੁੰਦੀ ਰਹੂਗੀ ਤੇ ਨੌਜਵਾਨ ਪੀੜ੍ਹੀ ਨੂੰ ਜੋੜਨ ਲਈ ਇੱਕ ਸਾਂਝਾ ਯਤਨ ਜਿਹੜਾ ਉਹ ਕਰਦੇ ਰਹਿਣਗੇ। ਤੁਸੀਂ ਜੁੜੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।